ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਗੌਤਮ ਅਡਾਨੀ ਦੇਣਗੇ 71,100 ਲੋਕਾਂ ਨੌਕਰੀਆਂ, ਬਣਾਇਆ 4 ਲੱਖ ਕਰੋੜ ਦਾ ਮਾਸਟਰ ਪਲਾਨ। ਇਸ ਦੇ ਨਾਲ ਹੀ ਏਸ਼ੀਆ ਦੇ ਦੂਜੇ ਸਭ ਤੋਂ ਅਮੀਰ ਕਾਰੋਬਾਰੀ ਗੌਤਮ ਅਡਾਨੀ ਅਗਲੇ ਕੁਝ ਦਿਨ ਸਾਲਾਂ ਵਿੱਚ ਦੇਸ਼ ਦੇ 71,100 ਲੋਕਾਂ ਨੂੰ ਨੌਕਰੀਆਂ ਦੇਣ ਜਾ ਰਹੇ ਹਨ। ਇਸ ਦੇ ਲਈ ਉਹਨਾਂ ਨੇ 4 ਲੱਖ ਕਰੋੜ ਰੁਪਏ ਦੇ ਮਾਸਟਰ ਪਲਾਨ ਦੀ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਐਲਾਨ ਚੌਥੇ ਈ ਇਨਵੈਸਟ 2024 ਪ੍ਰੋਗਰਾਮ ਦੌਰਾਨ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਸਾਲ 2030 ਤੱਕ ਉਸ ਦੇਸ਼ ਵਿੱਚ ਨਵੀਆਂ ਉਦਯੋਗਿਕ ਪ੍ਰੋਜੈਕਟਾਂ ਤੇ 4 ਲੱਖ ਰੁਪਏ ਤੋਂ ਵੱਧ ਦਾ ਨਿਵੇਸ਼ ਕਰਨਗੇ। ਇਸ ਦੇ ਨਾਲ ਹੀ ਜਿਸ ਦੇ ਨਾਲ ਦੇਸ਼ ਦੇ ਹਜ਼ਾਰਾਂ ਨੌਕਰੀਆਂ ਪੈਦਾ ਹੋਣਗੀਆਂ। ਤੇ ਆਓ ਤੁਹਾਨੂੰ ਇਸ ਵੀ ਦੱਸੀਏ ਕਿ ਉਹਨਾਂ ਨੇ ਇਸ ਗਲੋਬਲ ਇਵੈਂਟ ਵਿੱਚ ਕੀ ਕਿਹਾ। ਅਡਾਨੀ ਗਰੁੱਪ ਦੇ ਕੀਤਾ ਐਲਾਨ ਅਤੇ ਅਡਾਨੀ ਸਮੂਹ ਨੇ ਸੋਮਵਾਰ ਨੂੰ ਕਿਹਾ ਹੈ ਕਿ ਉਸ ਨੇ ਚੌਥੇ ਗਲੋਬਲ ਰਿਵਾਰਡ ਨੂੰ ਇਸ ਦੇ ਨਾਲ ਦਿੱਤਾ। ਈ ਗਵਰਨੈਂਸ ਨੇ ਇਸ ਦੇ ਨਾਲ ਹੀ ਇੰਟਰਨੈਟ 2024 ਦੇ ਦੌਰਾਨ ਸੂਰਜੀ ਪ੍ਰੋਜੈਕਟ, ਹਵਾ ਪ੍ਰੋਜੈਕਟ ਅਤੇ ਗ੍ਰੀਨ ਹਾਊਸਿੰਗ ਪ੍ਰੋਜੈਕਟ ਕੀਤਾ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।